ਅੱਜ ਕੱਲ੍ਹ ਕਈ ਯਵਲੀ ਵਿਦਵਾਨ ਅਜਿਹੇ ਨੇ ਜਿਨ੍ਹਾਂ ਕੋਲੇ ਨਾ ਤਾਂ ਕੋਈ ਰੂਹਾਨੀ ਗਿਆਨ ਹੁੰਦਾ ਤੇ ਨਾ ਹੀ ਦੁਨਿਆਵੀ, ਪਰ ਫਿਰ ਵੀ ਉਹ ਯਵਲੀ ਮਾਰਨੋਂ ਨਹੀਂ ਹਟਦੇ। ਉਹਨਾਂ ਨੂੰ ਮੈਂ ਇੱਕੋ ਗੱਲ ਦੱਸ ਕੇ ਆਪਦੀ ਗੱਲ ਸਪਸ਼ਟ ਕਰਨੀ ਚਾਹੁੰਦਾ ਵੀ ਸਾਡੇ ਦਸ ਗੁਰੂ ਸਾਹਿਬਾਨਾਂ ਦਾ ਦਰ ਘਰ ਅਨੰਤ ਤੇ ਅਥਾਹ ਹੈ। ਉਹਨਾਂ ਤੱਕ ਪਹੁੰਚਣਾ ਸਾਡੇ ਤੁਹਾਡੇ ਵੱਸ ਵਿੱਚ ਨਹੀਂ। ਸਾਡੇ ਛੇਵੇਂ ਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਗੱਦੀ ਬਖਸ਼ਦੇ ਨੇ ਆਪਣੇ ਪੋਤਰੇ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਨੂੰ, ਤੇ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਗੁਰਗੱਦੀ ਬਖਸ਼ਦੇ ਨੇ ਆਪਣੇ ਬੇਟੇ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਨੂੰ, ਤੇ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਅੱਗੇ ਗੁਰਗੱਦੀ ਬਖਸ਼ਦੇ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ, ਜੋ ਰਿਸ਼ਤੇ ਵਿੱਚ ਉਹਨਾਂ ਦੇ ਦਾਦਾ ਲੱਗਦੇ ਸਨ। ਸੋ ਇਸ ਗੱਲ ਦਾ ਥਾਹ ਪਾਉਣਾ ਸਾਡੇ ਤੁਹਾਡੇ ਵੱਸ ਵਿੱਚ ਨਹੀਂ, ਕਿਉਂਕਿ ਗੁਰੂ ਸਾਹਿਬਾਨਾਂ ਦੀਆਂ ਕਹਿਣੀਆਂ ਕਰਨੀਆਂ ਬਹੁਤ ਉੱਚੀਆਂ ਨੇ, ਸਾਡੀ ਤੁੱਛ ਬੁੱਧੀ ਉੱਥੋਂ ਤੱਕ ਨਹੀਂ ਪਹੁੰਚ ਸਕਦੀ। ਸੋ ਮੇਰੀ ਬੇਨਤੀ ਹੈ ਯਵਲੀ ਵਿਦਵਾਨਾਂ ਨੂੰ ਕਿ ਯਵਲੀ ਮਾਰਨ ਤੋਂ ਪਹਿਲਾਂ ਗੁਰੂ ਘਰ ਬਾਰੇ ਕੁਝ ਜਾਣ ਲਿਆ ਕਰੋ। ਇੰਨੀ ਕਹਿੰਦਾ ਹੋਇਆ।